ਜੈ ਗੁਰੂਦੇਵ, ਧੰਨ ਗੁਰੂਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ Dera Sachkhand Ballan ਦੇ ਵਿੱਚ ਸਾਨੂੰ Greece ਦੀ ਸਾਧ ਸੰਗਤ ਨੂੰ ਪਹੁੰਚਣ ਦਾ ਮੌਕਾ ਮਿਲਿਆ। ਅਸੀਂ ਤਾਂ ਸਾਡੇ ਧੰਨ ਭਾਗ ਨੇ ਕਿ ਅਸੀਂ ਅੱਜ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਆ ਤੇ Greece ਦੀਆਂ ਸੰਗਤਾਂ ਨੇ ਆਪਣੀ ਤਨ ਮਨ ਧਨ ਦੀ ਜਿੰਨੀ ਸੇਵਾ ਆ, ਉਹ ਜਿਹੜੀ ਇਕੱਤਰ ਕਰਕੇ ਜਿਹੜੀ ਆ ਉਹ ਡੇਰੇ ਵਿੱਚ ਮਹਾਰਾਜ ਨੂੰ ਅਰਪਿਤ ਕੀਤੀ ਹੈ। ਸਾਰੀ ਸਾਧ ਸੰਗਤ ਤੇ ਮਹਾਰਾਜ ਜੀ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਰੀ ਸਾਧ ਸੰਗਤ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਇਦਾਂ ਦੇ ਬੁਲਬੁਲੇ ਜਿਹੜੇ ਆ ਉਹਨਾਂ ਦੇ ਮਨਾਂ ਦੇ ਵਿੱਚ ਉਠਾਉਂਦੇ ਰਹਿਣ, ਤਾਂ ਕਿ ਉਹਨਾਂ ਦੀ ਜਿਹੜੀ ਕਿਰਪਾ ਜਦੋਂ ਸਾਡੇ ਤੇ ਹੁੰਦੀ ਹੈ ਤੇ ਜਿਹੜੀ ਸੰਗਤ ਹੈ ਉਹ ਅਗਾਂਹ ਹੋ ਕੇ ਫਿਰ ਮਤਲਬ ਇਹੋ ਜਿਹੇ ਜਿਹੜੇ ਉਪਰਾਲੇ ਕਰਦੀ ਆ। ਸੋ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸਾਧ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ, ਸਤਿਗੁਰੂ ਜਗਤਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਜਿਹੜੀਆਂ ਮੁਬਾਰਕਾਂ, ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਅਸੀਂ Greece ਨਿਵਾਸੀ ਸੰਗਤਾਂ ਵੱਲੋਂ ਔਰ ਸ਼੍ਰੀ ਗੁਰੂ ਰਵਿਦਾਸ ਸਭਾ Greece ਵੱਲੋਂ ਵਿਸ਼ਵ ਦੇ ਕੋਨੇ-ਕੋਨੇ ਦੇ ਵਿੱਚ ਜਿੰਨੀਆਂ ਵੀ ਰਵਿਦਾਸੀਆ ਕੌਮ ਦੀਆਂ ਸੰਗਤਾਂ ਨੇ, ਉਹਨਾਂ ਨੂੰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਵੇਂ ਅੱਜ Greece ਨਿਵਾਸੀ ਸੰਗਤਾਂ ਨੇ ਇਹ ਉਪਰਾਲਾ ਕੀਤਾ ਹੈ, ਇਸੇ ਤਰ੍ਹਾਂ ਇੰਗਲੈਂਡ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਔਰ ਜਰਮਨ ਦੀਆਂ ਸੰਗਤਾਂ ਔਰ ਜਿੰਨੀਆਂ ਵੀ ਯੂਰਪ ਦੀਆਂ ਸੰਗਤਾਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇਹ ਜਿਹੜੀ ਆ ਲੜੀ ਹੈ ਚੱਲ ਰਹੀ, ਪਹਿਲਾਂ ਪਿਛਲੀ ਵਾਰ ਇਟਲੀ ਵੱਲੋਂ ਇਹ ਯੋਗਦਾਨ ਪਾਏ ਗਏ ਸਨ ਔਰ ਇਸ ਸਾਲ Greece ਵੱਲੋਂ ਉਪਰਾਲਾ ਕੀਤਾ ਗਿਆ ਹੈ। ਹੁਣ ਅਸੀਂ ਸਾਰੇ ਯੂਰਪ ਨੂੰ ਔਰ ਇੰਗਲੈਂਡ ਦੀਆਂ ਸੰਗਤਾਂ ਨੂੰ, ਕੈਨੇਡਾ, ਅਮਰੀਕਾ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸੰਤ ਰਾਮਾਨੰਦ ਮਹਾਰਾਜ ਜੀ ਦੀ ਜੋ ਸੋਚ ਹੈ, ਉਸ 'ਤੇ ਪਹਿਰਾ ਦੇਣ ਦੀ ਸਾਨੂੰ ਲੋੜ ਹੈ। ਤੋ ਇਸੇ ਤਰ੍ਹਾਂ ਇਹ ਉਪਰਾਲਾ ਕਰਕੇ ਜਿਹੜਾ ਆਉਣ ਵਾਲੇ ਸਾਲ ਦੇ ਵਿੱਚ ਵੀ ਕੋਈ ਨਾ ਕੋਈ ਵੱਡੇ ਪੱਧਰ 'ਤੇ ਉਪਰਾਲਾ ਕੀਤਾ। ਰਾਮਾਨੰਦ ਮਹਾਰਾਜ ਜੀ ਦਾ ਸੰਦੇਸ਼ ਸੀ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਸੋ ਇਹੀ ਲਾਈਨਾਂ ਜਦੋਂ ਮੰਚ ਤੋਂ ਬੋਲੀਆਂ ਸਨ ਤੇ Greece ਨਿਵਾਸੀ ਸੰਗਤਾਂ ਨੇ 5-10 ਮਿੰਟਾਂ ਦੇ ਵਿੱਚ ਹੀ ਵੱਡਾ ਯੋਗਦਾਨ ਦਿੱਤਾ। ਲਗਭਗ 5500 ਯੂਰੋ ਉਸ ਟਾਈਮ ਹੀ ਇਕੱਠਾ ਹੋ ਗਿਆ ਸੀ ਤੇ ਸਾਡੇ ਹੌਸਲੇ ਉਦੋਂ ਬੁਲੰਦ ਹੋ ਗਏ ਸੀ ਕਿ ਹੁਣ ਜਿਹੜਾ ਅਸੀਂ ਪਿੱਛੇ ਨਹੀਂ ਹਟਣਾ, ਆਪਣਾ ਕਦਮ ਅੱਗੇ ਵਧਾਉਣਾ ਹੈ। ਤੇ ਧੰਨਵਾਦ ਕਰਦੇ ਹਾਂ ਉਹਨਾਂ ਭਰਾਵਾਂ ਦਾ, ਉਹਨਾਂ ਸੇਵਾਦਾਰਾਂ ਦਾ, ਜਿਨ੍ਹਾਂ ਨੇ ਮੋਢੇ ਦੇ ਨਾਲ ਮੋਢਾ ਲਾ ਕੇ ਇਹ ਸਾਡਾ ਸਹਿਯੋਗ ਕੀਤਾ, ਸਾਡੇ ਨਾਲ ਚੱਲੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ।
ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਤੇ Greece ਦੀ ਸੰਗਤ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜਿਹੜਾ ਅੱਜ ਉਪਰਾਲਾ ਕੀਤਾ ਹੈ, har da nishan ਚੜਾਇਆ, ਬਹੁਤ ਬਹੁਤ ਮੁਬਾਰਕਾਂ। ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ। ਸੰਤ ਰਾਮਾਨੰਦ ਜੀ ਤੁਹਾਡੀ ਸੋਚ ਤੇ, ਸੰਤ ਰਾਮਾਨੰਦ ਜੀ ਤੁਹਾਡੀ ਸੋਚ ਤੇ।
ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ, ਜੋ ਕਿ ਹਮੇਸ਼ਾ ਹੀ ਸਟੇਜ ਦੇ ਉੱਤੇ ਇਹ ਸ਼ਬਦ ਗਾਉਂਦੇ ਹੁੰਦੇ ਸੀ, "ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਵਿੱਚ ਮੜ੍ਹਾਉਣਾ ਹੈ।" ਉਸ ਸੋਚ ਦੇ ਉੱਤੇ Greece ਦੀਆਂ ਸੰਗਤਾਂ ਵੱਲੋਂ ਪਹਿਰਾ ਦਿੰਦੇ ਹੋਏ ਅੱਜ ਹਰ ਦੇ ਨਿਸ਼ਾਨ ਹੈ ਜਿਹੜੇ ਉਹ ਸੋਨੇ 'ਚ ਮੜ੍ਹਾ ਕੇ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਭੇਂਟ ਕੀਤੇ ਗਏ ਨੇ। ਅੱਗੇ ਤੋਂ ਵੀ ਅਸੀਂ ਇਹੀ ਆਸ ਕਰਦੇ ਹਾਂ ਕਿ ਹੋਰ ਵੀ ਯੂਰਪ ਦੀਆਂ ਸੰਗਤਾਂ ਜਿਹੜੀਆਂ ਉਹ ਇਹੋ ਜਿਹੇ ਉਪਰਾਲੇ ਜਿਹੜੇ ਉਹ ਕਰਦੀਆਂ ਰਹਿਣ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦੀ ਲੱਖ ਲੱਖ ਮੁਬਾਰਕਬਾਦ ਆ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀ, 648ਵੇਂ ਗੁਰਪੁਰਬ ਦੀਆਂ ਵਿਸ਼ਵ ਭਰ ਨੂੰ ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਹਰ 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 ਦਾ ਨਾਮ ਧਿਆਉਂਦੇ ਰਹਿਣ, ਜੈ ਜੈਕਾਰ ਗੁਰਾਂ ਦੀ ਬੁਲਾਉਂਦੇ ਰਹਿਣ। ਕੱਟ ਦਿਓ ਦਾਤਾ ਜੀ ਸਾਡੀਆਂ ਚੁਰਾਸੀਆਂ ਨੂੰ, ਚੜ੍ਹਦੀ ਕਲਾ 'ਚ ਰੱਖਿਓ ਦਾਤਾ ਜੀ ਰਵਿਦਾਸੀਆਂ ਨੂੰ। ਸੋ ਸਾਡੇ ਵਿੱਚ ਸੰਤ ਨਿਰੰਜਨ ਦਾਸ ਮਹਾਰਾਜ ਜੀ ਜੋ ਨਾਮ ਦੀ ਵੀ ਕਿਰਪਾ ਕਰਦੇ ਹਨ, ਇਸੇ ਤਰ੍ਹਾਂ ਹੀ ਦਇਆ ਦ੍ਰਿਸ਼ਟੀ ਬਣਾਈ ਰੱਖਣ, ਤਾਂ ਜੋ ਸਾਡੇ ਜਿਹੜੇ ਆ ਵਿਸ਼ਵ ਭਰ ਦੇ ਰਵਿਦਾਸੀਆ ਭਾਈਚਾਰਾ ਆ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਹਰ ਸਾਲ ਇਸੇ ਤਰ੍ਹਾਂ ਹੀ ਆਉਣ ਤੇ ਆਪਣੇ ਜੋ ਵੀ ਆ ਪ੍ਰੋਗਰਾਮ ਉਲੀਕਿਆ ਕਰਨ। ਸੋਨੇ ਦੇ ਮੰਦਰ ਨੂੰ ਤੁਸਾਂ ਨੇ ਮੜਾਉਣਾ ਹੈ। ਸੋ ਮੈਂ ਬੇਨਤੀ ਕਰਦਾ ਸਾਰੇ ਰਵਿਦਾਸੀਆ ਭਾਈਚਾਰਾ ਨੂੰ ਰਲ ਮਿਲ ਕੇ ਇਕਜੁੱਟ ਹੋ ਕੇ ਰਿਹਾ ਕਰੋ ਕਿ ਹਰ ਹਰ ਦਾ ਨਾਮ ਧਿਆਉਂਦੇ ਰਹਿਣ। ਤੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੋਇਆ, ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਕਹਿੰਦੇ ਹੁੰਦੇ, ਮੈਂ ਹਰ ਵਕਤ ਨਾਮ ਧਿਆਵਾਂ ਗੁਰੂ ਰਵਿਦਾਸ ਪਿਆਰਿਆ, ਤੇਰਾ ਦਰ ਛੱਡ ਕਿਹੜੇ ਦਰ ਜਾਵਾਂ ਗੁਰੂ ਰਵਿਦਾਸ ਪਿਆਰਿਆ। ਸੋ ਪੂਰੀ ਸੰਗਤ ਨੂੰ ਹਰ ਦੇ ਨਿਸ਼ਾਨ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਤਾਂ ਇਹੀ ਕਹੂੰਗਾ, ਕੌਮ ਮੇਰੀ ਦਿਓ ਵੀਰੋ ਭੈਣੋ, ਦਰ ਦਰ ਠੋਕਰ ਖਾਓ ਨਾ, ਗੁਰੂ ਰਵਿਦਾਸ ਆ ਗੁਰੂ ਸਾਡਾ, ਇਸ ਨੂੰ ਕਦੇ ਭੁਲਾਓ ਨਾ। ਤੇ ਫੇਰ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ ਹਰ ਦੇ ਨਿਸ਼ਾਨ ਦੀਆਂ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਬੜੀ ਖੁਸ਼ੀ ਵਾਲਾ ਦਿਨ ਆ, ਕਿਉਂਕਿ ਅੱਜ Greece ਦੀ ਸਮੂਹ ਸੰਗਤ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਰੱਖਦੇ ਹੋਏ ਹਰ ਦੇ ਨਿਸ਼ਾਨ ਨੂੰ ਸੋਨੇ ਦੇ ਵਿੱਚ ਜਿਹੜਾ ਇੱਥੇ ਭੇਟ ਕੀਤਾ। ਔਰ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਉਤਸਵ ਦੇ ਉੱਤੇ ਸਮੂਹ ਸੰਗਤਾਂ ਨੂੰ, ਸਮੁੱਚੇ ਜਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਐਸੇ ਤਰੀਕੇ ਦੇ ਨਾਲ ਸਾਡਾ ਸਮਾਜ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਅੱਗੇ ਵੱਧਦਾ ਫੁੱਲਦਾ ਰਹੇ, ਮੰਜ਼ਲਾਂ ਨੂੰ ਸਰ ਕਰੇ।
ਅੱਜ ਕਿਉਂਕਿ ਸਾਡਾ ਸਮਾਜ ਜਿਹੜਾ ਕਾਫੀ ਜਾਗਰੂਕ ਹੋ ਚੁੱਕਾ, ਅੱਗੇ ਹੋਰ ਵੀ ਜਾਗਰੂਕ ਹੋਣ ਦੀ ਲੋੜ ਆ। ਅੱਜ Greece ਤੋਂ Greece ਸਭਾ ਦੇ ਪ੍ਰਧਾਨ ਜੀ ਉਹ ਪਹੁੰਚੇ ਆ, ਸੋਢੀ ਸਾਹਿਬ ਪਹੁੰਚੇ ਆ, ਘੋਗਨਾ ਜੀ, ਸੋਨੂ ਜੀ, ਹੋਰ ਜੇ ਮੈਂ ਸਾਰਿਆਂ ਨਾਂ ਲੈਣ ਲੱਗਾ ਤਾਂ ਕਾਫੀ ਟਾਈਮ ਲੱਗੇਗਾ। ਸਮੁੱਚੀ ਸੰਗਤ ਨੂੰ ਅਖੀਰ ਦੇ ਵਿੱਚ ਮੈਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ, ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਾਰੀਆਂ Greece ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਹਰ ਦਾ ਨਿਸ਼ਾਨ ਲੈ ਕੇ ਇੱਥੇ ਪਹੁੰਚੇ ਆ ਤੇ ਮੈਨੂੰ ਵੀ ਇੱਥੇ ਨਾਲ ਆਉਣ ਦਾ ਮੌਕਾ ਮਿਲਿਆ। ਮੈਂ ਸਪੈਸ਼ਲ ਇੰਗਲੈਂਡ ਤੋਂ ਇਸੇ ਕੰਮ ਲਈ ਆਇਆ ਸੀਗਾ ਵੀ 648ਵਾਂ ਜਨਮ ਦਿਨ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਜਾ ਕੇ ਆਪਣਾ ਦੇਖ ਕੇ ਆਈਏ ਤੇ ਨਾਲੇ ਹਰ ਦੇ ਨਿਸ਼ਾਨ ਜਿਹੜੇ ਝੁੱਲ ਰਹੇ ਆ ਉਹਨਾਂ ਨੂੰ ਵੀ ਦੇਖ ਕੇ ਆਈਏ। ਤੇ 648ਵੇਂ ਜਨਮ ਦਿਨ 'ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਦਾਂ ਹੀ ਆਪਣਾ ਉਪਰਾਲਾ ਕਰਦੇ ਰਹਿਣ ਤੇ ਸਾਡੇ ਸਮਾਜ ਦਾ ਨਾਂ ਉੱਚਾ ਹੋਵੇ।